की साल दिए वरू कटा के 18 कीता सी क्यों कीता सी इस करके कीता कि साडे नौजवान बच्चे वोटा के इस देश की तरक्की में हिस्सा बन सके इस देश लोके विधान दे विच नौजवान बच्चा दा सहयोग हो सके इस करके राजीव गांधी जी ने वोटा दे अधिकार नु 21 साल तो चक के 18 साल की सासी आज साल दा हर नौजवान बच्चा ਵੋਟ ਪਾਉਂਦਾ ਹੈ ਤੇ ਸਰਕਾਰ ਚੁੰਦਾ ਹੈ ਵੋਟ ਪਾਉਂਦਾ ਤੇ ਨੁਮਾਇੰਦਾ ਚੁੰਦਾ ਹੈ ਜਿਹੜਾ ਨੁਮਾਇੰਦਾ ਨੂੰ ਆਪਾਂ ਚੁਣਦੇ ਆਹੋ ਕੰਮ ਨਾ ਕਰੇ ਫਿਰ 5 ਸਾਲ ਬਾਅਦ ਆਪਾਂ ਉਸ ਨੂੰ ਬਦਲ ਸਕਦੇ ਸਨ ਅੱਜ ਜੇ ਸੰਵਿਧਾਨ ਕਮਜ਼ੋਰ ਹੋ ਗਿਆ ਤਾਂ ਵੋਟ ਪਾਉਣ ਦੀ ਤਾਕਤ ਚਲੀ ਜਾਂਦੀ ਹੈ ਔਰ ਇਸ ਵਾਰੀ ਜਿਹੜੀ ਵੋਟ ਪਾਉਣੀ ਹੈ ਨਾ इस सोच के पानी है जो इस बार गलत पैगी तो शायद सारी उम्र दोबारा वोट पाने का मौका ना मिले इस गल का ख्याल रखने की जोड़ बीजेपी बीजेपी की सरकार ने मेरे नौजवान भीर खड़े हैं सारे इत के आया मैं सामने मिलकर आया बीजेपी की सरकार ने आर्मी की पक्की पेंशन भर्ती बंद कर दी कच्ची भर्ती ठेकी वाली आखनी ਚਾਲੂ ਕੀਤੀ ਹੈ ਬੀਜੇਪੀ ਦੀ ਸਰਕਾਰ ਨੇ ਰਾਹੁਲ ਗਾਂਧੀ ਦਾ ਵਾਦਾ ਹੈ ਜੇਦਨ ਦੇਸ਼ ਦੇ ਵਿੱਚ ਕਾਂਗਰਸ ਦੀ ਗਠਜੋੜ ਨਾਲ ਦੀ ਸਰਕਾਰ ਬਣੂਗੀ ਆਪਣੇ ਦੇਸ਼ ਦੇ ਨੌਜਵਾਨ ਬੱਚਾ ਵਾਸਤੇ ਦੁਬਾਰਾ ਆਰਮੀ ਦੀ ਪੱਕੀ ਪੈਨਸ਼ਨ ਵਾਲੀ ਭਰਤੀ ਚਾਲੂ ਹੋਊਗੀ ਬਾਕੀ ਸਾਡੇ ਨੌਜਵਾਨ ਬੱਚੇ ਜਦੋਂ ਭਰਤੀ ਹੁੰਦੀ ਹੈ ਨਾ ਲਾਈਨਾਂ 'ਚ ਲੱਗੇ ਹੁੰਦੇ ਆ ਉਹਦੇ ਵਿੱਚ ਹਿੱਸਾ ਲੈਣ ਵਾਸਤੇ ਨਮਾਇੰਦੇ ਉਹ ਹੈ आज अस केो विचारधारा एक पासे बीजेपी है दूजे पास कांग्रेस पार्टी तो उन्होंने गठबंधन आज संविधान कमजोर कर करने की गल बीजेपी कर रही है आज अज सा संविधान कमजोर करने की गल बीजेपी कर रही है और ये वही संविधान है जिस वास्ते हिंदुस्तान और खास तौर से पंजाब के लोगों ने अपन शहादत दुरबानियां दिखा देश आजाद होया फिर जाके बाबा साहेब भीम राव अंबेडकर जी ने देश में साविधान दिता और संविधान ताकत मिली और थोड़े याद होना वोट सारे बजुर्गों पता है, वोट पा की उम्र इक्कीस साल होया करती वोट पाने की उम्र इक्कीस साल होया करती ਇਹ ਦੇਸ਼ ਦੇ ਨਾਗਵਾਨ ਪ੍ਰਧਾਨ ਮੰਤਰੀ ਲੋੜ ਹੈ ਦੇਸ਼ ਦੇ ਵਿੱਚ ਉਹ ਰਾਹੁਲ ਗਾਂਧੀ ਭਾਈ ਤੁਰਿਆ ਫਿਰਦਾ ਪੈਦਲ 4000 ਕਿਲੋਮੀਟਰ ਦਾ ਪੈਦਲ ਤੁਰਿਆ ਪੂਰੇ ਹਿੰਦੁਸਤਾਨ ਚ ਦਸੂਨੂ ਕੀ ਲੋੜਾ ਕਿਧਰ ਲਈ ਤੁਰ ਰਹੇ ਆਪਣੇ ਲਈ ਇਸ ਦੇਸ਼ ਨੂੰ ਬਚਾਉਣ ਦੇ ਖਾਤਰ ਸੰਵਿਧਾਨ ਨੂੰ ਬਚਾਉਣ ਦੇ ਖਾਤਰ ਆਪਣੇ ਲੋਕਾਂ ਦੇ ਹਿੱਤ ਦੇ ਖਾਤਰ ਆ ਟੀਵੀ ਦਾ ਜਦੋਂ ਵੱਲੋ ਜਿਆਦਾ ਆਮ ਆਦਮੀ ਆਦੀ ਦੀ ਫੋਟੋ ਆਉਂਦੀ ਹੈ ਤੇ ਯਾ ਫੁੱਲ ਵਾਲੇ ਦੀ ਆਉਂਦੀ ਐ ਦੱਸੋ ਤੁਸੀਂ ਆਉਂਦੀ ਐ ਔਰ ਇਸ ਤੋਂ ਇਲਾਵਾ ਇਹਦਾ ਤੁਹਾਡੇ ਟੈਲੀਫੋਨ ਆ ਜਿਹੜੇ ਤੁਸੀਂ ਚਲਾ ਕੇ ਹਰ ਜਗ੍ਹਾ ਤੇ ਰਾਹੁਲ ਗਾਂਧੀ ਰਾਹੁਲ ਗਾਂਧੀ ਘਰਤੀ ਕਾਂਗਰਸ ਕਾਂਗਰਸ ਘਰਤੀ ਤੇ ਹੁਣ ਤੱਕੜੇ ਹੋ ਜੋ ਇੱਕ ਤਰੀਕ ਨੂੰ ਮੋਟਾ ਪੈਣੀ ਐ ਚਾਰ ਚੋਹ ਨਿਸ਼ਾਨ ਹੱਥ ਪੰਜ ਆਪਣਾ ਬਟਨ ਪੰਜਵੇਂ ਨੰਬਰ ਤੇ ਐ ਮਸ਼ੀਨ ਤੇ ਨੇ ਔਰ ਜੇ ਤੁਹਾਨੂੰ ਮੇਰੀ ਗੱਲ ਚੰਗੀ ਲੱਗੇ ਹੋਵੇ ਅੱਜ ਮੇਰੀ ਬੇਨਤੀ ਇੰਨੀ ਕੇ ਇਹ ਵੱਡੀ ਚੋਣ ਆ ਆ ਆ ਮੈਂ ਸਾਰੇ ਜਗ੍ਹਾ ਨਹੀਂ ਜਾ ਸਕਦਾ ਤੁਹਾਨੂੰ ਆ ਤਿੰਨ ਦਿਨ ਮੇਰਾ ਸਾਥ ਦੇਣਾ ਪੈਣਾ ਹੈ ਪ੍ਰਚਾਰ ਚ ਤੁਸੀਂ ਮੇਰਾ ਸਾਥ ਦੇਣਾ ਪੈਣਾ ਹੈ ਇੱਕ ਤਰੀਕ ਨੂੰ ਦੱਬ ਕੇ ਗਰਮੀ ਭਾਵੇਂ ਪੈਂਦੀ ਆ ਬੋਲਦਾ ਤੁਸੀਂ ਠੋਕੇ ਪਾਉਣੀ ਆ ਵਾਦਾ ਮੇਰਾ ਆ ਤੁਸੀਂ ਤਿੰਨ ਚੜ੍ਹਦੇ ਮੇਰੇ ਲਈ ਲਾ ਦੋ ਸਾਰੀ ਜ਼ਿੰਦਗੀ ਤੁਹਾਡਾ ਇਹ ਭਰਾ ਤੁਹਾਡਾ ਬੱਚਾ ਤੁਹਾਡੀ ਪਿੱਛੇ ਭਾਈ ਚੰਨੀ ਵਾਂਗੂ ਖੜਾ ਮਿਲੂਗਾ ਤੁਹਾਨੂੰ ਕਦੇ ਸੋਚਣ ਦੀ ਲੋੜ ਨਹੀਂ ਜਿੰਦਾਬਾਦ ਜਿੰਦਾਬਾਦ ਆਰਥਰ ਨੂੰ ਇਹ ਕਹਿ ਰਹੇ ਆ ਬਾਈ ਚੰਨੀ ਨੇ ਤੁਹਾਡੇ ਪਿਆਰ ਤੇ ਤੁਹਾਡੇ ਸਤਿਕਾਰ ਨਾਲ ਤੁਹਾਡੇ ਅਸ਼ੀਰਵਾਦ ਬਲੰਦ ਕਰਾਂਗੇ ਵਾਟੋ ਵਾਟ ਪੈਸਾ ਆਪਣੇ ਇਲਾਕੇ ਵਾਸਤੇ ਲੈ ਕੇ ਆਵਾਂਗੇ ਤਾਂ ਕਿ ਸਾਡੇ ਇਲਾਕੇ ਦੀ ਤਰੱਕੀ ਹੋ ਸਕੇ ਔਰ ਆਪਣੇ ਇਲਾਕੇ ਦੇ ਨਾਲ ਜੁੜੀਆਂ ਹੋਈਆਂ ਸਮੱਸਿਆਵਾਂ ਦਾ ਹੱਲ ਹੋ ਸਕੇ ਔਰ ਮੈਂ ਗੱਲ ਸ਼ੁਰੂ ਕਹਿਣਾ ਚਾਹੁੰਦਾ ਸਾਰੀ ਸੰਗਤ ਨਾਲ ਸਾਡਾ ਨੌਜਵਾਨ ਵੀਰ ਜਿਸ ਦੀ ਆਵਾਜ਼ ਨੂੰ ਦੇਸ਼ਾਂ ਵਿੱਚ ਵਿੱਚ ਲੋਕ ਪਿਆਰ ਕਰਦੇ ਸੀ ਬਾਈ ਸਿੱਧੂ ਮੂਸੇਵਾਲਾ ਉਹਦੀ ਆਵਾਜ਼ ਜਿਹੜਾ ਕੱਲ ਨੂੰ ਹੈ ਨਾ ਕੱਲ ਆਲਾ ਦਿਨ ਹੈ ਉਹਦੇ 2 ਸਾਲ ਹੋ ਜਾਣਗੇ ਪੂਰੇ ਹੋਈ ਨੇ उस आवाज तुसी देख लो दे, मां बाप हर जगह जाके इंसाफ इंसाफ नहीं पार्टी ने दिता वादा मेरा पार्लियामेंट इंसाफ की आवाज जोरदार तरीके मैं बाई चक मिल के उस गल कर सकते सो मैं ज्यादा ਕੇਕੜੂ ਆਪੇ ਨਾ ਬਲਾਕ ਦੇ ਪਿੰਡਾਂ ਦੀ ਸਾਰੀ ਲਿਸਟ ਹੈ ਵੀ 1.5 ਕਰੋੜ ਰੁਪਏ ਵਾਪਸ ਚਲੇ ਗਏ। ਹੁਣ ਜਿਹੜੀ ਸਰਕਾਰ ਆਪਣੇ ਪਿੰਡਾਂ ਦੀਆਂ ਪੰਚਾਇਤਾਂ ਤੋਂ ਪੈਸੇ ਵਾਪਸ ਲੈ ਸਕਦੀ ਹੈ ਦੇਣ ਦੀ ਜਗ੍ਹਾ ਉਹਨਾਂ ਤੇ ਕੀ ਸੋਚ ਹੋਊਗੀ? ਇਸ ਕਰਕੇ ਇਸ ਬਟਨ 'ਤੇ ਬਟਨ ਦੱਬੋਗੇ ਨਾ ਸਾਰਿਆਂ ਜਿਹੜਾ ਸੋਚ ਕੇ ਦੱਬ ਦਿਓ ਤਾਂ ਕਿ ਇਹਨਾਂ ਨੂੰ ਸੁਨੇਹਾ ਮਿਲ ਜੇ। ਤਾਂ ਕਿ ਇਹਨਾਂ ਨੂੰ ਸੁਨੇਹਾ ਮਿਲ ਜੇ। ਸੋ ਮੈਂ ਜਾਦਾ ਕੁਛ ਨਾ ਕਹਿੰਦਾ ਹੋਇਆ ਸਾਰੀ ਸੰਗਤ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। इंडिया क्राइम न्यूज जुल्म के खिलाफ जंग आप देख रहे हैं इंडिया क्राइम न्यूज